ਕੀ ਚਾਹੁੰਦਾ ਮੈਂ ਚਾਹੁੰਦਾ ਕਿ ਜਿਹੜਾ ਇਹ ਸਾਡਾ ਤੂੰ ਪੜਦਾ ਕਿੰਮੀ ਚੰਦਾ ਮੈਂ 8ਵੇਂ ਵੜਦਾ 8ਵੇਂ ਆਹ ਠੀਕ ਹੈ ਹਾਂ ਹੁਣ ਦੱਸ ਤੇ ਮੈਂ ਚਾਹੁੰਦਾ ਵੀ ਜਿਹੜੇ ਸਾਡੇ ਪੰਜਾਬ ਚ ਬਈਆ ਰਾਜ ਇਹ ਖਤਮ ਕਰੋ ਅਸੀਂ ਪੜ ਰਹੇ ਆ ਮੇਰੀ ਸੈਵਨ ਚ ਪਹਿਲੀ ਪੋਜੀਸ਼ਨ ਆਈ ਅਸੀਂ ਪੜਨੇ ਆ ਕਾਤੇ ਕੋਈ ਕੰਮ ਮਿਲਾ ਕੋਈ ਅਸੀਂ ਫੇਰ ਬਾਹਰੋਂ ਨੱਟਣਾ ਕਿਉਂਕਿ ਸਾਡੇ ਪੰਜਾਬ ਚ ਕੋਈ ਕੰਮ ਨਹੀਂ ਇਹ ਸਾਡੇ ਪੰਜਾਬ ਚ ਕੰਮ ਹੋਊਗਾ ਅਸੀਂ ਤਾਂ ਹੀ ਪੰਜਾਬ ਚ ਰਹੋਗੇ ਅੱਜ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਪਿੰਡ ਚ ਜਾ ਕੇ ਦੇਖ ਲਓ ਜੇ ਉੱਥੇ ਭਈਆ ਨਾ ਮਿਲਿਆ ਮੇਰਾ ਨਾਂ ਬਦਲਾ ਲੀਓ ਹੂੰ ਭਈਏ ਮਿਲੂਗੇ ਇੱਥੇ ਜਨੇ ਸਰਦਾਰ ਜਗਾਰ ਸਾਡਾ ਕੰਮ ਹੋ ਰਿਹਾ ਕੋਲਿਆ ਜਾਤੇ ਖੋਲਿਆ ਖੋਲੀ ਤੇ ਮੇਰੇ ਡੈਡੀ ਹਲਵਾਈਏ ਜੀ ਵਿੱਚ ਕਈ ਮੁੰਡੇ ਸ਼ਰਮ ਸੰਭ ਦੇ ਵੀ ਦਸਣੇ ਦੇ ਕੰਮ ਕਰਪਾ ਮੇਰੇ ਡੈਡੀ ਹਲਵਾਈਏ ਜੀ ਵਿੱਚੋਂ ਨਹੀਂ ਰੱਖੇ ਹੋਏ ਮਤਲਬ ਜਿੱਦਾਂ ਹੁਣ ਕੈਟਰਿੰਗਾਂ ਲਾਦੀ ਹੂੰ ਚ ਭਈਏ ਰੱਖੇਗੇ ਉਹ ਨਹੀਂ ਆਉਂਦੀ ਉਹ ਆਪ ਭਾਂਡੇ ਦੋਂਦੇ ਸਾਡੇ ਘਰ ਦੇ ਡੈਡੀ ਉਹਨੇ ਅੱਛਾ ਤਾਂ ਤੇ ਵੀ ਸਾਡਾ ਕੰਮ ਬਾਕੀ ਸਜਾ ਉਹ ਭਈਏ ਫੇਰ ਉਹਨੇ ਕੰਮ ਪਰ ਉਹ ਕਰ ਦਿੰਦੇ ਕਬਜ਼ਾ ਕਰ ਲੈਂਦੇ ਕਬਜ਼ਾ ਕਰਨਾ ਫੇਰ ਕੰਮ ਕਰ ਦਿਆਂਗਾ ਫੇਰ ਹੁਣ ਤੁਸੀਂ ਜਾਓ ਮੈਂ ਮੇਰਾ ਪੁੱਤ ਗੱਲ ਆਇਆ ਛੋਟੇ ਵੀਰ ਉਹ ਵੀ ਇਨਸਾਨ ਨੇ ਹਾਂਜੀ ਇਨਸਾਨ ਤਾਂ ਹੈਗੇ ਬਿਹਾਰ ਚ ਕਿਹੜਾ ਕੰਮ ਹੋ ਰਿਹਾ ਹੈ ਹਾਂ ਉੱਠ ਹੀ ਜਾ ਸਕਦੇ ਨੇ ਹਾਂ ਸਾਡਾ ਪੰਜਾਬ ਦੇ ਸਾਡੇ ਤਾਂ ਹੱਥਾਂ ਦੇ ਰਿਕਾਰ ਕੋਲੇ ਸਾਡੀ ਕਰਦੇ ਹਾਂ ਹਾਂ ਇਦਾਂ ਨਹੀਂ ਗੱਲ ਬਣਦੀ ਜਿਹਨੇ ਆਪਣਾ ਰਜਗਾਰ ਖੋਇਆ ਗਿਆ ਹਾਂਜੀ ਹੋਰ ਕੀ ਕਹਿਣਾ ਚਾਹੁੰਦੇ ਇੱਕ ਨੇ ਹੋਰ ਬਾਲੀ ਪਿਆਰੀ ਗੱਲ ਕਹੀ ਸੀ ਕਹਿੰਦਾ ਬਾਈ ਤੁਹਾਡੇ ਨਾਲਾਂ ਚੱਕ ਦਾਂਗੇ ਫੱਟੇ ਯਾਰ ਤੇ ਸਾਡੇ ਵਾਲੇ ਜਵਾਕ ਉਹ ਸੰਗੀ ਜਦੋਂ 12 ਬੰਦਾ ਜਿ ਨਹੀਂ ਲੱਗਦੇ ਹੁੰਦੇ ਪਤਾ ਨਹੀਂ ਕੀ ਕਰੂਗਾ ਹੈ ਤੇ ਬੰਦਾ ਪੂਰਾ ਏ ਮੈਨੂੰ ਇੱਕ ਹੋਰ ਗੱਲ ਕਹੀ ਮਖਾ ਵੱਡਾ ਹੋਇਆ ਜਿਆਦਾ ਕੋਈ ਨੇਤਾ ਬਣੇਗਾ ਜਾਂ ਕਿਸ ਸੰਘਰਸ਼ ਵਿੱਚ ਪਏਗਾ ਕਿਉਂਕਿ ਛੋਟੇ ਹੁੰਦੇ ਜਿਵੇਂ ਆਪਾਂ ਛੋਟੇ ਬੱਚੇ ਦੀ ਗਲੀਟ ਤੋਂ ਪਤਾ ਲੱਗ ਜਾਂਦਾ ਵੀ ਵੱਡਾ ਹੋ ਕੇ ਕਿਹੇ ਜ ਆ ਬਣੂਗਾ ਜਾਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ ਜਾਂ ਆਪਾਂ ਕੋਈ ਫਸਲ ਬੀਜਦੇ ਆ ਬੀਜ ਤੋਂ ਪਤਾ ਲੱਗ ਜਾਂਦਾ ਹਨ ਤਾਂ ਨਸਲਾਂ ਦਾ ਪਤਾ ਲੱਗ ਜਾਂਦਾ ਵੀ ਨਸਲਾਂ ਅਗਾਹ ਕਿਹੇ ਜੀਆਂ ਨਿਕਲਣੀਆਂ ਸਾਡੇ ਵੋਟਾਂ ਕਿੰਨੀਆਂ ਤੁਹਾਡੇ ਪਿੰਡ ਭਈਆਂ ਦੀ ਸਾਡੇ ਪਿੰਡਾਂ ਦੀਆਂ ਵੋਟਾਂ ਬਹੁਤ ਸੱਚੀ ਫਟ ਮਨ ਬਬਾ ਅੱਠ ਬੋਟਾ ਬਣਾ ਲੀਆ ਮੈਂ ਆਪੀ ਹਾਂਜੀ ਹਾਂਜੀ ਨਹੀਂ ਅਗਰ ਤਾਂ ਬਣਾ ਲਈਏ ਅੱਠ ਬੋਟਾ ਬਣੀਏ ਮੈਂ ਉਹ ਆਸੀਂ ਕੈਨਸਲ ਕਰਵਾਈਆਂ ਪਾਣੀ ਕੈਨਸਲ ਕਰਵਾਉਣੀ ਉਹ ਮੋਤੀ ਭਾਜੀ ਆਈ ਸਾਡਾ ਪ੍ਰੋਧ ਕੀਤਾ ਹੈ ਮੋਤੀ ਭਾਜੀ ਉਹ ਨੇ ਕੀਤੀ ਮੋਤੀ ਭਾਈ ਨੇ ਇਹਦਾ ਬੋਟਾ ਬੋਟਾ ਨਾਲ ਵਿਰੋਧ ਮੈਂ ਤੁਹਾਨੂੰ ਆਪਣੇ ਡੈਡੀ ਦੀ ਗੱਲ ਸੁਣਾਉਂਦਾ ਮੇਰਾ ਡੈਡੀ ਇੱਥੇ ਕੰਮ ਕਰਦੇ ਥੇ ਇੱਥੇ ਕੋਈ ਮਤਲਬ ਹਲਵਾਈਆਂ ਦਾ ਜਰ ਭਈਆਂ ਨਾਲ ਉਹਨਾਂ ਰਾਜ ਕਰ ਲਿਆ ਫਿਰ ਮੇਰੇ ਡੈਡੀ ਗਏ ਦੁਬਈ ਦੋਵੇ ਇੱਥੇ ਬੰਦਾ ਦਾ ਮੈਨੂੰ ਪਿੰਡ ਦਾ ਨਾਮ ਨਹੀਂ ਚੇਤਾ ਆਗਾ ਜਗਤਾਰ ਹਉ ਦਾ ਨਾ ਜਗਤਾਰ ਮੇਰੇ ਬਾਪੂ 24 ਘੰਟੇ ਖੜ ਕੇ ਡਿਊਟੀ ਕਰਦਾ ਰੋਟੀ ਬਣਾਉਂਦਾਗਾ ਸੌਣ ਦਾ ਵਸਤ 3 ਘੰਟੇ ਹੁੰਦੇ ਮੇਰੇ ਕੋਲ 3 ਘੰਟੇ ਚ ਸ਼ੇਰ ਧੋਊਂਗਾ ਬਣਾ ਕਿਆ ਕੰਮ ਕਰੂੰਗਾ ਇਸੇ ਕਰਕੇ ਮੇਰੇ ਡੈਡੀ ਨੇ Baal ਕਟਾ ਲਈ ਚਲੋ 12ਵੀਂ ਕਟਾ ਲੈ ਤੇ ਫਿਰ ਕੱਪੜੇ ਧੋਣ ਦਾ ਟਾਈਮ ਕਿੰਨਾ ਕੁ ਵਜੂਗਾ ਸੌਣ ਦਾ ਟਾਈਮ ਯਾਨੀ ਕਿ ਅੱਧ ਮਰੀ ਹਾਲਤ ਚ ਆਇਆ ਮੇਰੇ ਡੈਡੀ ਬਾਹਰ ਉਹ ਵੀ ਹੁੰਦੇ ਅਗਰ 3 ਲੱਖ ਰੁਪਏ ਛੱਡ ਗਏ 3 ਲੱਖ ਭਾਈ 50 ਹਜ਼ਾਰ ਕਿਉਂ ਹੈ ਨਾ ਮੂੰਹ ਜਿਹੜਾ ਥੁੱਕ ਮੁੱਕ ਜਾਣਾ ਉਹਦਾ ਫੇਰ 3 ਲੱਖ ਦਾ ਇਦਾਂ ਹੈ ਸਾਡਾ ਪੰਜਾਬ ਦਾ ਹਾਲ ਜਗਤਾਰ ਆਹੋ ਬੰਦੇ ਤੁਹਾਨੂੰ ਦੇਖੋ ਇਹ ਫੇਸਬੁਕ ਪਰ ਬਣਾਉਂਦੇ ਨੇ ਦੇਖੋ ਇਹ ਬੱਚਾ 8ਵੀਂ ਜੇ ਪੜਦਾ ਇਹਦੀ ਉਮਰ ਹੂ 13 ਸਾਲ ਹਾਂਜੀ ਬਈ 13 ਸਾਲ ਹੁੰਦਾ ਇਹ ਫਿਕਰਮੰਦ ਵੀ ਆ ਚਿੰਤਤ ਵੀ ਆ ਪੰਜਾਬ ਦੇ ਭਵਿੱਖ ਨੂੰ ਲੈ ਕੇ ਇਹਨੂੰ ਸਿਖਾਇਆ ਥੋੜੀਏ ਕਿਸੇ ਨੇ ਇਹਨ ਦੇਖੇ ਇਹਨ ਸਮਝਿਆ ਪੰਜਾਬ ਦੇ ਹਾਲਾਤਾਂ ਤੇ ਸਾਨੂੰ ਲੋੜ ਹੈ ਆਪਣੇ ਜਵਾਕਾਂ ਨੂੰ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਕਰਾਉਣ ਦੀ ਇਤਿਹਾਸ ਨਾਲ ਜੋੜਨ ਦੀ ਅਸੀਂ ਨਾਲ ਸਾਡੇ ਅੱਥਾ ਭਾਜੀ ਨੇ ਬਬਲੂ ਅਜੀ ਉਹ ਬਿਹਾਰ ਤੋਂ ਵਧੀ ਜਾਂਦੇ ਮੇਰਾ ਘੂਰਾ ਮੰਦਾ ਕਮੇੜੇ ਪਿੰਡ ਉਹਨਾਂ ਦੀ ਬਿਹਾਰ ਤੋਂ ਮਸ਼ੀਨ ਚਲਾਈ ਉੱਥੇ ਇਹਨਾਂ ਬੜਾ ਸਲੂਕ ਕਰਦੇ ਨਾ ਮੈਨੂੰ ਦੱਸਿਆ ਵੀ ਨਹੀਂ ਤੇ ਮੈਨੂੰ ਕਹਿੰਦੇ ਵੀ ਉੱਥੇ ਆਊਟਰ ਨੇ ਜਿਹੜੀ ਪੁਲਿਸ ਵਾਲੇ ਆ ਰੇਟਾ ਮੰਨਦੇ ਨੇ ਕਹਿੰਦੇ ਉਹਦਾ ਮਸ਼ੀਨ ਦੇ ਟੋਏ ਘੱਟ ਦੇ ਉੱਪਰ ਮਸ਼ੀਨ ਰੱਖ ਕੇ ਫਿਰ ਥੱਲੇ ਲੋਕ ਦੇ ਨੇ ਉਹਨਾਂ ਨੂੰ ਰੋਟੀ ਬਾਣੀ ਦਿੰਦੇ ਚੱਲ ਛੋਟੇ ਵੀਰ ਮੈਂ ਨਾ ਹੁਣ ਅਸੀਂ ਅਸੀਂ ਇੱਕ ਏਜੰਡਾ ਰੱਖਿਆ ਸਰਕਾਰ ਦੇ ਅੱਗੇ ਵੀ ਪੰਜਾਬ ਦੇ ਅੰਦਰ ਨੌਕਰੀਆਂ ਪੰਜਾਬੀਆਂ ਲਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ ਕਾਨੂੰਨ ਬਣਾਉਣਾ ਚਾਹੀਦਾ ਬਾਹਰਲਾ ਬੰਦਾ ਫੂਟ ਨਾ ਬਣਾ ਸਕੇ ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ ਜਿਵੇਂ ਹਿਮਾਚਲ ਦਾ ਬਿਲਕੁਲ ਤੁਸੀਂ ਹਿਮਾਚਲ ਦੇ ਤੁਸੀਂ ਕੰਡੇ ਤੇ ਬੈਠੇ ਹਿਮਾਚਲ ਚਲੇ ਜਾਓ ਤੁਹਾਨੂੰ ਕੋਈ ਨੌਕਰੀ ਮਿਲ ਲੈ ਸਕੇ ਉਹ ਨਾ ਫਾਇਰ ਲੱਗੂ ਹੁੰਦਾ। ਉੱਥੇ ਕੋਈ ਜ਼ਮੀਨ ਨਹੀਂ ਲੈ ਸਕਦੇ। ਹਾਂਜੀ। ਇਹੀ ਕਰੂਨ ਜੇ ਉੱਤਰਾਖੰਡ, ਹਿਮਾਚਲ ਤੇ ਰਾਜਸਥਾਨ ਦੇ ਦੂਜੇ ਸੂਬਿਆਂ ਚ 50 ਚ ਹੀ ਬਣਨਾ ਚਾਹੀਦਾ। ਇਸ ਨੂੰ ਲੈ ਕੇ ਵੀ ਸਰਕਾਰ ਦੇ ਏਜੰਡੇ ਰੱਖੇ ਵੀ ਜੇ ਪੰਜਾਬ ਬਚਾਉਣਾ ਹੈ ਤਾਂ ਸਾਨੂੰ ਇਹ ਚੀਜ਼ਾਂ ਲਾਗੂ ਕਰਨੀਆਂ। ਠੀਕ ਹੈ ਜਿਉਂਦਾ